ਇਹ ਕਿਹੜਾ ਆਖੇ ਲੱਗਦੀ ਹੈ।
ਨਾ, ਉਹ ਤਾਂ ਕੰਮ ਨਿਬੇੜਤਾ, ਆ ਗੰਦ ਜਿਹਾ ਸਮਾਰਦਾ ਕਿੱਦਣ ਦਾ ਪਿਆ ਸੀ। ਜੇ ਕੋਈ ਆ ਗਿਆ, ਅਗਲਾ ਕਹੂਗਾ ਇਹਨਾਂ ਦੀ ਬਹੂ ਘਰ 'ਚ ਕੰਮ ਧੰਦੇ ਕਰਦੀ ਨਹੀਂ ਹੈਗੀ। ਨਾ, ਆਹ ਪਾਥੀਆਂ ਚੱਕ ਚੱਕ ਕੇ ਨਾ ਇੱਥੇ ਲਾ ਦਿੰਨੀ ਆ, ਪਾਸਾ ਥੱਲ ਦਿੰਨੀ ਆ, ਭੋਰਾ ਇਹਨਾਂ ਨੂੰ ਵੀ ਸੇਕ ਲੱਗ ਜੂਗਾ। ਹੋਰ ਕੀ ਆ। ਲੈ, ਮਿੰਟੋ ਮਿੰਟ ਕੰਮ ਨਿਬੜ ਜਾਣੇ ਨੇਗੇ, ਪਤਾ ਵੀ ਨਹੀਂ ਲੱਗਿਆ ਅੱਜ ਤਾਂ ਮੈਨੂੰ ਮੈਂ ਕਿੰਨੇ ਕੰਮ ਕਰ ਲਏ ਨੀ। ਹੋਰ ਕੀ, ਸੁੱਖ ਨਾਲ ਜਮਾ ਹੀ ਨਹੀਂ ਪਤਾ ਲੱਗ ਰਿਹਾ ਮੈਨੂੰ ਤਾਂ ਅੱਜ, ਨਾ ਕੋਈ ਥਕਾਵਟ, ਨਾ ਕੁਛ ਲੈਣਾ ਨਾ ਦੇਣਾ। ਆ ਬਾਪੂ ਦੀ ਨਾ ਦਵਾਈ ਨੇ ਕੰਮ ਕਰਤਾ, ਹੋਰ ਕੁਛ ਨਹੀਂ।
ਆਓ ਲੱਗ ਰਹੀ ਹੈ ਪਾਥੀਆਂ 'ਚ ਹੱਥ ਮਾਰਨ। ਕੁੜੇ ਵੀਰ, ਕੋਈ ਸੱਪ ਸਲੂਤੀ ਨਿਕਲ ਆਊਗੀ, ਟਿਕ ਜਾ ਕਰ ਤੂੰ। ਆ ਛੱਡ ਦੇ, ਛੱਡ ਦੇ ਪਾਥੀਆਂ ਪੁੱਤ, ਆਥਣੇ ਮੈਂ ਆਪੇ ਲਾ ਦੂੰਗੀ।
ਬੇਬੇ, ਮੈਨੂੰ ਕੰਮ ਕਰ ਲੈਣ ਦੇ, ਕੀ ਹੋ ਰਿਹਾ ਤੈਨੂੰ?
ਨਹੀਂ, ਮੈਨੂੰ ਨਹੀਂ ਹੋਇਆ ਪੁੱਤ, ਤੈਨੂੰ ਹੋ ਰਿਹਾ। ਮੇਰੀ ਧੀ ਬਣ ਕੇ ਆਥਣੇ ਤੂੰ ਹੀ ਕਰਨਾ, ਤੂੰ ਕਰ ਲਈ।
ਆ ਕੋਈ ਨਹੀਂ, ਹੁਣ ਵੀ ਮੈਂ ਕਰਨਾ, ਆਥਣੇ ਵੀ ਮੈਂ ਕਰਨਾ।
ਆ ਦੇਖੀ, ਧੁੱਪ ਤਾਂ ਦੇਖ ਲੈ ਪੁੱਤ, ਬਿਮਾਰ ਹੋ ਕੇ ਮੰਜੇ 'ਚ ਪੈ ਜਾਏਂਗੀ, ਫੇਰ ਕੰਮ ਕੌਣ ਕਰੂ? ਫੇਰ ਮੈਨੂੰ ਕਰਨਾ ਪਊਗਾ।
ਮੈਂ ਨਹੀਂ ਬਿਮਾਰ ਹੁੰਦੀ ਹੈਗੀ, ਤੂੰ ਫਿਕਰ ਨਾ ਕਰ।
ਹਾਏ ਮੈਂ ਮਰ ਜਾਂ, ਇੱਕ ਤਾਂ ਇਹ ਆਖੇ ਨਹੀਂ ਲੱਗਦੀ ਹੈਗੀ। ਚੱਲ ਭਾਈ ਕਰ ਲੈ ਫਿਰ, ਤੇਰੀ ਮਰਜ਼ੀ ਹੈਗੀ।
ਹੋਰ ਕੀ ਆ, ਆਹ।
ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਅੱਗੇ ਤਾਂ ਇਹ ਕੰਮ ਤੋਂ ਇੰਨਾ ਟਲਦੀ ਹੁੰਦੀ, ਅੱਜ ਇਹ ਟਿਕਦੀ ਨਹੀਂ। ਗੱਲ ਕੀ ਹੋ ਗਈ ਵੀ ਅੱਜ ਇਹ ਐ ਭੱਜੀ ਕਿਉਂ ਫਿਰਦੀ ਐ? ਚਲੋ, ਮਰਜ਼ੀ ਦੀ ਮਾਲਕ ਐ।
ਐਂ ਕਰਦੀ ਆ, ਹੁਣ ਦਵਾ ਦਾ ਪੋਚਾ ਵੀ ਲਾ ਹੀ ਦਿੰਦੀ ਆ। ਮੈਂ ਤਾਂ ਕਹਿੰਦੀ ਆ ਬਾਪੂ ਦੀ ਤਾਂ ਦਵਾਈ ਬਾਹਲੀ ਵਧੀਆ ਹੈ। ਮੈਂ ਤਾਂ ਬੇਬੇ ਨੂੰ ਦੱਸਦੀ ਹੋਈ ਨਹੀਂ ਹੈਗੀ, ਕੱਲੀ ਖਾਇਆ ਕਰੂੰਗੀ। ਮੁੜ ਕੇ ਐ ਨਹੀਂ ਪਤਾ ਬੇਬੇ ਮੇਰੇ ਮਗਰ ਹੀ ਪੈ ਜਾਵੇ ਵੀ ਹਾਂ ਤੂੰ ਕਾਹਤੋਂ ਖਾਂਦੀ ਆ। ਨਾਲੇ ਇਹਦਾ ਕਿਹੜਾ ਕੋਈ ਨੁਕਸਾਨ ਆ, ਦੇਸੀ ਦਵਾਈ ਆ, ਵਧੀਆ। ਹੋ ਲੈ, ਅੱਜ ਤਾਂ ਫਰਸ਼ ਵੀ ਚਮਕਾ ਹੀ ਦਊਂਗੀ, ਦੇਖੀ ਬੇਬੇ ਨੇ ਤਾਂ ਖੁਸ਼ ਹੋ ਜਾਣਾ ਹੈਂ।
ਲੈ, ਹੈਂ, ਤੂੰ ਤਾਂ ਕਹਿੰਦੀ ਤੀ ਮੇਰਾ ਸਿਰ ਦੁਖਦਾ, ਤੂੰ ਤਾਂ ਪੋਚੇ ਲਾਉਂਦੀ ਫਿਰਦੀ ਆ।
ਸਿਰ ਤਾਂ ਮੇਰਾ ਕਿਧਰੇ ਹੀ ਗਿਆ, ਹੁਣ ਨਹੀਂ ਦੁਖਦਾ ਹੈਗਾ।
ਅੱਛਾ।
ਹੋਰ।
ਕੀ ਗੱਲ, ਦਵਾਈ ਖਾਧੀ ਤੀ?
ਨਾ, ਮੈਨੂੰ ਕਿਹਨੇ ਦਵਾਈ ਲਿਆ ਕੇ ਦਿੱਤੀ ਆ? ਮੈਂ ਤਾਂ ਕੋਈ ਦਵਾਈ ਨਹੀਂ ਖਾਧੀ।
ਚੱਲ।
ਆਪਾਂ ਦਵਾਈ ਦਵੂਈ ਤਾਂ ਊਈਂ ਨਹੀਂ ਖਾਂਦੇ।
ਚੱਲ ਵਧੀਆ ਹੋ ਗਿਆ ਠੀਕ, ਨਹੀਂ ਊਈਂ 100-200 ਲਵਾ ਕੇ ਆਉਂਦੀ।
ਨਾ ਨਾ, ਹੁਣ ਨਹੀਂ ਲੱਗਦਾ ਤੁਹਾਡਾ ਕੋਈ ਪੈਸਾ।
ਆ ਲੰਘ ਜਾਂ ਵਿੱਚ ਦੀ?
ਆ ਲੰਘ ਜਾ, ਲੰਘ ਜਾ, ਮੇਰਾ ਕਿਹੜਾ ਕੋਈ ਜ਼ੋਰ ਲੱਗਦਾ।
ਚੱਲ ਮੇਰਾ ਵੀ ਨਹੀਂ ਲੱਗਦਾ ਜ਼ੋਰ ਤਾਂ।
ਹੋਰ ਦੁਬਾਰੇ ਲਾ ਦਿੰਨੀ ਆ, ਐਡੀ ਕਿਹੜੀ ਗੱਲ ਐ। ਹਾਂ। ਲੈ, ਅੱਜ ਪਤਾ ਨਹੀਂ ਕਿਵੇਂ ਮੇਰੀ ਐਨਰਜੀ ਡਾਊਨ ਜਿਹੀ ਹੋ ਰਹੀ ਆ। ਕੱਲ੍ਹ ਮੈਂ ਕਿਵੇਂ ਭੱਜ ਭੱਜ ਕੰਮ ਨਿਬੇੜੀ ਜਾਂਦੀ ਸੀ, ਅੱਜ ਤਾਂ ਜੀ ਨਹੀਂ ਕਰ ਰਿਹਾ ਮੇਰਾ ਤਾਂ ਕੰਮ ਕਰਨ ਨੂੰ। ਐਂ ਕਰਦੀ ਆ, ਉਹ ਬਾਪੂ ਵਾਲੀ ਦੇਸੀ ਦਵਾਈ ਇੱਕ ਚਮਚਾ ਹੋਰ ਲਾ ਕੇ ਆਉਂਦੀ ਆ, ਅੱਜ ਫੇਰ ਭੱਜ ਭੱਜ ਕੰਮ ਨਿਬੇੜੂੰਗੀ। ਐਂ ਤਾਂ ਫਿਰ ਨਾ ਮੇਰਾ ਬੁਰਾ ਹਾਲ ਹੋ ਜਾਊਗਾ। ਜੀ ਨਹੀਂ ਲੱਗ ਰਿਹਾ, ਘਰ 'ਚ ਵੀ ਨਹੀਂ ਜੀ ਲੱਗ ਰਿਹਾ ਮੇਰਾ ਤਾਂ। ਚੱਲ ਇੰਨਾ ਸ਼ੁਕਰ ਆ, ਆਹ ਦੇਸੀ ਦਵਾਈ ਦਾ ਨਾ ਕੋਈ ਨੁਕਸਾਨ ਆ, ਮੈਨੂੰ ਹੁਣ ਫਾਇਦਾ ਹੋ ਗਿਆ, ਸੁੱਖ ਨਾਲ ਕੰਮ ਬਥੇਰੇ ਕਰ ਲੈਂਦੀ ਆ।
ਕੱਪੜੇ ਵੀ ਚੱਕਣ ਵਾਲੇ ਪਏ, ਧੁੱਪ ਚ ਮੱਚੀ ਜਾਂਦੇ ਨੇ। ਮੈਨੂੰ ਐ ਨਹੀਂ ਸਮਝ ਆਉਂਦੀ ਵੀ ਇਹਨੂੰ ਹੋ ਕੀ ਗਿਆ, ਇਹ ਇੰਨਾ ਕੰਮ ਕਰਨ ਕਿਵੇਂ ਲੱਗ ਗਈ? ਅੱਗੇ ਤਾਂ ਹਰੇਕ ਕੰਮ ਤੋਂ ਇਹ ਟਲਦੀ ਹੁੰਦੀ। ਚਲੋ ਚੌਂਪ ਹੋ ਗਿਆ ਇਹਨੂੰ, ਘਰ ਦਾ ਪਿਆਰ ਹੋ ਗਿਆ ਵੀ ਮੇਰਾ ਘਰ, ਮੈਂ ਕੰਮ ਕਰਿਆ ਕਰਾਂ। ਚਲੋ ਵਧੀਆ, ਜਵਾਕ ਕੰਮ ਕਰਦਾ ਚੰਗਾ ਰਹਿੰਦਾ ਹੈ।
ਹੈਂ, ਇਹਨੂੰ ਕੀ ਹੋ ਰਿਹਾ? ਚੱਲ ਕਰੀ ਜਾਣ ਦੇ ਕੰਮ, ਥੈਲੇ ਥੁੱਲੇ ਧੋ ਕੇ ਰੱਖ ਦੂਗੀ। ਹਾਂ।
ਚੱਲ ਜੈ ਨੂੰ ਖਾਵੇ ਖੜ ਕੇ, ਮੈਨੂੰ ਤਾਂ ਨਾ ਸੁਰਗ ਦਿਖਾ ਰੱਖਿਆ ਹੈ। ਮੈਨੂੰ ਇੱਕ ਗੱਲ ਦੀ ਤਾਂ ਖੁਸ਼ੀ ਵੀ ਹੈ ਵੀ ਮੇਰੀ ਨੂੰਹ ਇੰਨਾ ਕੰਮ ਕਰਦੀ ਹੈ। ਇੱਕ ਮੈਨੂੰ ਟੈਨਸ਼ਨ ਹੋ ਰਹੀ ਹੈ ਵੀ ਇੰਨਾ ਕੰਮ ਤੋਂ ਟਲਦੀ ਤੀ, ਜੇ ਮੈਂ ਮਾੜਾ ਜਿਹਾ ਕੰਮ ਨੂੰ ਕਹਿੰਦੀ, ਉਹਦੀ ਮੇਰੇ ਮਗਰ ਪੈ ਜਾਂਦੀ, ਖਿੱਝ ਜਾਂਦੀ ਤੀ। ਇਹ ਕੰਮ ਇੰਨਾ ਕਰਨ ਕਿਉਂ ਲੱਗ ਗਈ? ਕੀ ਗੱਲ ਆ? ਮੈਨੂੰ ਤਾਂ ਲੱਗਦਾ ਨਾ ਕਿਸੇ ਨੇ ਸਿੱਖਿਆ ਦੇਤੀ ਵੀ ਤੂੰ ਕੰਮ ਕਰਿਆ ਕਰ, ਤਾਂ ਹੀ ਇਹ ਇੰਨਾ ਕੰਮ ਕਰਨ ਲੱਗ ਗਈ। ਮਾਰਾਂ ਭਲਾ ਬੋਲ ਰਾਣੀ ਨੂੰ। ਕੁੜੇ ਰਾਣੀ, ਉਰੇ ਆ ਮੇਰੇ ਕੋਲੇ।
ਹਾਂ ਬੇਬੇ, ਕੀ ਆ?
ਬਹਿ ਜਾ ਉਰੇ, ਮੇਰੀ ਗੱਲ ਸੁਣ।
ਬੇਬੇ, ਮੈਨੂੰ ਕੰਮ ਕਰ ਲੈਣ ਦੇ।
ਹਾਏ ਮੈਂ ਮਰ ਕਰਦੀ ਕੰਮ ਕਰਨ ਤੇ ਬੈਠ ਇੱਥੇ ਟਿਕ ਕੇ, ਮੇਰੀ ਗੱਲ ਸੁਣ।
ਤੂੰ ਬੈਠੀ ਰਹਿ। ਛੇਤੀ ਕਰ ਬੇਬੇ, ਜਿਹੜੀ ਗੱਲ ਕਰਨੀ ਹੈ, ਮੈਂ ਕੰਮ ਵੀ ਨਿਬੇੜਨੇ ਨੇ।
ਹਾਏ, ਨਿਬੜ ਜਾਣਗੇ ਕੰਮ। ਤੂੰ ਮੈਨੂੰ ਇੱਕ ਗੱਲ ਦੱਸ, ਪਹਿਲਾਂ ਤਾਂ ਤੂੰ ਇੰਨਾ ਕੰਮ ਕਰਦੀ ਨੀ, ਤੂੰ ਇੱਕੋ ਲਖਤ ਇੰਨਾ ਕੰਮ ਕਿਵੇਂ ਕਰਨ ਲੱਗ ਗਈ? ਕਿ ਤੇਰੀ ਮਾਂ ਨੇ ਕਿਹਾ ਵੀ ਤੂੰ ਆਪਦੀ ਸੱਸ ਦੇ ਮੂਹਰੇ ਕੰਮ ਕਰਿਆ ਕਰ?
ਬੇਬੇ, ਮੇਰੀ ਮਾਂ ਨੇ ਤਾਂ ਮੈਨੂੰ ਪਹਿਲਾਂ ਵੀ ਇਹੀ ਗੱਲਾਂ ਸਮਝਾਈਆਂ ਸੀ, ਆ ਮੈਨੂੰ ਹੀ ਹੁਣ ਅਕਲ ਆਈ ਆ। ਪਹਿਲਾਂ ਮੈਂ ਉਹੀ ਅਣਗਹਿਲੀ ਜੀ ਕਰ ਦਿੰਦੀ ਸੀ, ਪਰ ਹੁਣ ਮੈਨੂੰ ਪਤਾ ਲੱਗ ਗਿਆ ਵੀ ਸਹੁਰੇ ਘਰ ਜਾ ਕੇ ਤਾਂ ਕੁੜੀ ਨੂੰ ਕੰਮ ਕਰਨੇ ਹੀ ਪੈਂਦੇ ਨੇ।
ਮੈਂ ਵੀ ਸੋਚੀ ਜਾਂਦੀ ਆ ਵੀ ਅੱਗੇ ਜਦੋਂ ਮਾੜਾ ਜਿਹਾ ਮੈਂ ਕੰਮ ਨੂੰ ਕਹਿੰਦੀ, ਮੇਰੇ ਤਾਂ ਤੂੰ ਭੱਜ ਕੇ ਮਗਰ ਪੈ ਜਾਂਦੀ, ਮੇਰੇ ਤਾਂ ਜਮੀ ਨਹੀਂ ਤੂੰ ਆਖੇ ਲੱਗਦੀ। ਆ ਹੁਣ ਤੂੰ ਸਾਰੇ ਕੰਮ ਮੈਨੂੰ ਹੱਥ ਨਹੀਂ ਲਾਉਂਦੇ, ਆਪ ਹੀ ਕਰੀ ਜਾਂਦੀ ਐ।
ਹਾਂ ਬੇਬੇ, ਹੁਣ ਮੈਂ ਕਰਨ ਲੱਗੀ ਕੰਮ, ਹੁਣ ਤੈਨੂੰ ਤਾਂ ਵਧੀਆ ਲੱਗਦਾ ਹੋਣਾ।
ਲੱਗਦਾ ਤਾਂ ਪੁੱਤ ਵਧੀਆ ਐ, ਐਂ ਵੀ ਮੈਂ ਕਹਿਨੀ ਵੀ ਤੇਰੀ ਮਾਂ ਨੇ ਇੰਨੇ ਵਧੀਆ ਸੰਸਕਾਰ ਦਿੱਤੇ ਨੇ। ਪਹਿਲਾਂ ਤਾਂ ਤੂੰ ਮੈਥੋਂ ਹੀ ਮੱਥਾ ਮਰਵਾਈ ਜਾਂਦੀ, ਮਗਰ ਪੈ ਜਾਂਦੀ ਤੂੰ ਮੇਰੇ।
ਚੱਲ ਕੋਈ ਨਹੀਂ ਬੇਬੇ, ਹੁਣ ਤਾਂ ਨਹੀਂ ਮੈਂ ਤੇਰੇ ਮਗਰ ਪੈਂਦੀ। ਹੁਣ ਦੇਖ ਲੈ, 2-3 ਦਿਨ ਹੋ ਗਏ, ਮੈਂ ਭੱਜ ਭੱਜ ਕੰਮ ਨਿਬੇੜੀ ਜਾਂਦੀ।
ਨਾ ਪੁੱਤ, ਹੁਣ ਤਾਂ ਮੈਨੂੰ ਸੁਰਗ ਦਿਖਾ ਰੱਖਿਆ, ਮੈਂ ਤਾਂ ਗੋਡੇ ਵੀ ਅੱਧੇ ਦੁਖਣ ਲੱਗ ਗਏ ਹੁਣ।
ਗੋਡੇ ਦੁਖਦੇ ਬੇਬੇ ਤੇਰੇ?
ਹੋਰ ਪੁੱਤ, ਬਲਾਈਂ ਦਰਦ ਹੁੰਦਾ, ਤਾਂ ਹੀ ਤਾਂ ਮੈਥੋਂ ਕੰਮ ਨਹੀਂ ਹੁੰਦਾ, ਇੰਨਾ ਦਰਦ ਹੁੰਦਾ ਕਿ ਐਂ ਕਰ ਲੈਣੇ ਤਾਂ ਇਕੱਠੇ ਹੁੰਦੇ, ਇਕੱਠੇ ਕਰ ਲੈਣੇ ਤਾਂ ਐਂ ਨਹੀਂ ਹੁੰਦੇ ਹੈਗੇ।
ਲੈ ਬੇਬੇ ਦੇਖੀ ਮੇਰਾ ਕਿੰਨਾ ਕਰਦੀ ਆ ਹਨਾ, ਊਂ ਵੀ ਮੈਨੂੰ ਪਿਆਰ ਨਾਲ ਤਾਂ ਰੱਖਦੀ ਆ, ਵਿਚਾਰੀ ਦੇ ਗੋਡੇ ਵੀ ਦੁਖਦੇ ਨੇ। ਇਹਨੂੰ ਵੀ ਉਹ ਦਵਾਈ ਨਾ ਦੱਸਦਾਂ ਦਵਾਈ ਬਾਰੇ।
ਪੁੱਤ, ਆ ਬੁੜ ਬੁੜ ਜੇ ਕੀ ਕਰੀ ਜਾਂਦੀ ਤੀ?
ਬੇਬੇ ਕੁਛ ਨਹੀਂ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀਗੀ ਵੀ ਤੂੰ ਪਹਿਲਾਂ ਮੈਨੂੰ ਐਂ ਦੱਸ, ਜੇ ਮੈਂ ਤੈਨੂੰ ਕੋਈ ਗੱਲ ਦੱਸੂਗੀ ਮੈਨੂੰ ਗੁੱਸਾ ਤਾਂ ਨਹੀਂ ਕਰੇਂਗੀ ਮੇਰੇ ਨਾਲ?
ਹਾਏ ਮੈਂ ਮਰ ਜਾਂ, ਭਲਾ ਦੇ ਧੀਆਂ ਨਾਲ ਵੀ ਕੋਈ ਗੁੱਸਾ ਕਰਦਾ ਹੁੰਦਾ ਹੈ? ਤੂੰ ਮੈਨੂੰ ਦੱਸ ਕੀ ਗੱਲ ਹੈ?
ਬੇਬੇ, ਮੈਂ ਤਾਂ ਐਂ ਕਹਿੰਦੀ ਆ, ਆ ਨਾ 2 ਦਿਨ ਹੋ ਗਏ, ਉਹ ਜਿਹੜਾ ਬਾਪੂ ਨਹੀਂ ਸੀ ਕਹਿੰਦਾ ਵੀ ਦੇਸੀ ਦਵਾਈ ਖਾਂਦਾ ਬਾਪੂ?
ਹਾਂ ਹਾਂ।
ਮੈਂ ਤਾਂ ਉਹਦੇ ਇੱਕ ਇੱਕ ਚਮਚਾ ਲਾ ਲੈਂਦੀ ਆ ਰੋਜ਼।
ਹਾਏ ਮੈਂ ਮਰ ਜਾਂ ਕੁੜੇ, ਮੈਂ ਤੈਨੂੰ ਕਿੰਨੇ ਵਾਰੀ ਕਿਹਾ ਗੁਰਦੇ ਖਰਾਬ ਹੋ ਜਾਣਗੇ, ਨਾ ਖਾਇਆ ਕਰ।
ਬੇਬੇ ਮੇਰੀ ਗੱਲ ਸੁਣ, ਜੇ ਗੁਰਦੇ ਖਰਾਬ ਹੋਣੇ ਹੁੰਦੇ ਹੁਣ ਨੂੰ ਮੇਰੇ ਹੋ ਜਾਂਦੇ। ਮੈਂ ਤਾਂ ਚੰਗੀ ਭਲੀ ਭੱਜੀ ਫਿਰਦੀ ਆ, ਆਠ ਵਾਟ ਮਾਰਦੀ ਆ। ਤੈਨੂੰ ਪਤਾ ਮੇਰੀ ਆ ਲੱਤ ਜਿਹੀ 'ਚ ਦਰਦ ਸੀਗਾ, ਆ ਮੇਰਾ ਦਰਦ ਤਾਂ ਕਿੱਧਰ ਹੀ ਗਿਆ। ਮੈਂ ਤਾਂ ਕਹਿੰਦੀ ਤੂੰ ਵੀ ਇੱਕ ਚਮਚਾ ਖਾ ਲਾ, ਭੱਜੀ ਫਿਰੇਂਗੀ। ਆ ਦੁੱਖ ਤਕਲੀਫਾਂ ਤੋਂ ਕੀ ਆ? ਨਾਲੇ ਹੁਣ ਤਾਂ ਪਰਤਿਆਈ ਗੱਲ ਐ, ਮੈਂ ਵੀ ਤਾਂ ਖਾਦਾ, ਮੈਨੂੰ ਤਾਂ ਕੁਝ ਵੀ ਨਹੀਂ ਹੋਇਆ।
ਮੈਂ ਵੀ ਸੋਚੀ ਜਾਂਦੀ ਐ, ਐ ਭਮੀਰੀ ਵਾਂਗੂ ਕਿਵੇਂ ਘੁੰਮਦੀ ਫਿਰਦੀ ਐ ਕੁੜੇ।
ਹੋਰ ਕੀ ਹੈ ਬੇਬੇ, ਫਿਰ ਤੂੰ ਵੀ ਐ ਭਮੀਰੀ ਬਣ ਕੇ ਭੱਜਿਆ ਫਿਰੇਂਗੀ।
ਲੈ ਫਿਰ ਦੇਖੀ ਜਾਊ, ਲਿਆ ਖਵਾ ਮੈਨੂੰ।
ਲਿਆਵਾਂ?
ਹਾਂ।
ਇੱਧਰ ਮਾੜੀ ਜਿਹੀ ਨਿਗਾਹ ਰੱਖੀ।
ਨਾ ਕੋਈ ਨਾ, ਤੇਰਾ ਬਾਪੂ ਤਾਂ ਹਲੇ ਗਿਆ ਹੋਇਆ, ਖਾਸੇ ਚਿਰ ਨੂੰ ਆਊਗਾ।
ਕਿਤੇ ਆ ਵੀ ਨਾ ਜਾਵੇ।
ਦੇਖ ਹੀ ਲੈਂਦੇ ਖਾ ਕੇ, ਕੀ ਇਹ ਦੁੱਖ ਹੀ ਟੁੱਟ ਜੇ ਹੈ।
ਐਂ ਕਰਦੀ ਆ।
ਐਡੀ ਕੁ ਉਮਰ ਚ ਮੰਜੇ 'ਚ ਬੈਠਣਾ ਬਥੇਰਾ ਔਖਾ ਹੈਗਾ।
ਲੈ ਆਉਣੀ ਆਉਣੀ ਆ ਬੇਬੇ, ਆਉਣੀ ਆ, ਖੜ ਜਾ। ਐਂ ਕਰਦੀ ਆ, ਬੇਬੇ ਨੂੰ ਫੜਾ ਹੀ ਦਿੰਦੀ ਆ, ਨਾਲ ਬੇਬੇ ਵੀ ਸੈੱਟ ਹੋ ਜੂਗੀ। ਲੈ ਬੇਬੇ, ਤੂੰ ਖਾ ਕੇ ਤਾਂ ਦੇਖੀ, ਤੇਰੇ ਤਾਂ ਬੇਬੇ ਗੋਡੇ ਗੁੱਡੇ ਕਿਧਰੇ ਹੀ ਜਾਣਗੇ, ਤੂੰ ਖਾ ਕੇ ਦੇਖੀ ਕੇਰਾਂ। ਲੈ ਫੜ ਬੇਬੇ, ਛੇਤੀ ਇੱਕ ਚਮਚਾ ਮਾਰ ਅੰਦਰ, ਮੁੜ ਕੇ ਫਿਰ ਜੇ ਆ ਗਿਆ ਗਾਲਾਂ ਦਊਗਾ, ਰੱਖ ਦਾਂਗੇ।
ਲਿਆ ਫੜਾ ਕੁੜੇ। ਕਿਤੇ ਬਾਪੂ ਨਾ ਆ ਜੀ ਕਿਤੇ, ਕਹੂਗਾ ਉਦੋਂ ਤਾਂ ਤੂੰ।
ਇੱਕ ਡੱਬਾ ਹੋਰ ਭਰੀ ਬੈਠਾ ਦੇਸੀ ਦਵਾਈ ਦਾ।
ਅੱਛਾ ਜੀ, ਕਹਿੰਦਾ ਸੀਗਾ ਨਾ ਤੂੰ ਤਾਂ ਕਹਿੰਦਾ ਦੇਸੀ ਦਵਾਈ ਤੋਂ ਡਰਦੀ ਆ, ਹੁਣ ਕਹੂਗਾ ਭਾਈ ਹੁਣ ਤਾਂ ਤੂੰ ਖਾਣ ਵੀ ਲੱਗ ਗਈ।
ਹੋਰ ਇੰਨੀ ਦਵਾਈ ਪਤਾ ਨਹੀਂ ਕੀ ਕਰਨੀ।
ਲੈ ਫੜਾ ਕੇ।
ਖਾ ਲਾ, ਮੈਨੂੰ ਤਾਂ ਐਂ ਸੀ ਕਿਤੇ ਪੂੜੀ ਪਾੜੀ ਉਹਦਾ ਪੂੜਾ ਪੂਰਾ। ਕੀ ਹੋ ਗਿਆ? ਕੌੜੀ ਆ, ਕੋਈ ਨਹੀਂ, ਸੈੱਟ ਹੋ ਜਾਂਦਾ ਹੌਲੀ ਹੌਲੀ।
ਹਾਏ ਹਾਏ, ਸੱਚੀ ਗੱਲ ਹੈ।
ਖਾ ਲਾ ਖਾ ਲਾ, ਛੇਤੀ ਕਰ, ਮੂੰਹ ਨਾ ਬਣਾ, ਬੰਨ ਸਮਾਨੇ ਆ ਜੂਗਾ।
ਐਂ ਲੱਗਦਾ ਹੈ ਨਾ ਜਿਵੇਂ ਵਿੱਚ ਕੌੜ ਤੁੰਮੇ ਪਾਏ ਹੁੰਦੇ।
ਹੈਂ, ਮਾਰ ਖਾ ਲਾ, ਪੀ ਲੈ ਮੇਰਾ। ਥੋੜੇ ਟਾਈਮ ਨੂੰ ਲੋਟ ਹੋ ਜਾਏਗੀ, ਥੋੜੇ ਟਾਈਮ ਨੂੰ ਬੇਬੇ ਦੇਖੀ ਲੋਟ ਹੋ ਜਾਏਗੀ, ਤੂੰ ਤਾਂ ਮੇਰਾ ਸ਼ੁਕਰਗੁਜ਼ਾਰ ਕਰੇਂਗੀ।
ਰੱਖਿਆ ਉੱਥੇ ਕਿਤੇ ਬਾਪੂ ਨਾ ਆ ਜੇ। ਹੋਰ ਪੁੱਤ, ਮੰਜੇ 'ਚ ਬੈਠਣਾ ਬਥੇਰਾ ਔਖਾ ਹੈਗਾ।
ਹੈਂ, ਦੇਖੀਏ ਭਲਾ ਕਿੰਨਾ ਕੁ ਰਹਿ ਗਿਆ। ਕੈਲਾ ਸਿਆਂ, ਸਮਾਨ ਤੈਨੂੰ ਥੋੜਾ ਹੀ ਲੱਗਦਾ, ਥੱਲਾ ਜਿਹਾ ਨੰਗਾ ਵੀ ਹੋ ਗਿਆ। ਮੈਂ ਕਹਣਾ ਭੁਲੇਖਾ ਲੱਗਦਾ ਕੋਈ ਸਮਾਨ ਚੱਕਦਾ ਕੋਈ ਇੱਥੋਂ ਓਏ। ਉਹ ਨਹੀਂ, ਉਹੀ ਭੁਲੇਖਾ ਲੱਗਿਆ ਤੈਨੂੰ ਇਹ। ਪਤਾ ਕੀ ਆ, ਜਦੋਂ ਸਮਾਨ ਥੋੜਾ ਰਹਿ ਜੇ ਕਿ ਨਾ, ਫਿਰ ਤਾਂ ਅੱਗ ਲਾਉਣਾ ਹੈ, ਕੰਮ ਕਰਨੋਂ ਵੀ ਹਟ ਜਾਂਦਾ ਵਾ। ਫਿਰ ਤਾਂ ਐਂ ਲੱਗਦਾ ਵੀ ਇਹ ਤਾਂ ਜਮੀ ਥੋੜਾ ਜਿਹਾ। ਜਦੋਂ ਹੋਵੇ ਸਮਾਨ ਫੁੱਲ, ਫਿਰ ਤਾਂ ਐਂ ਲੱਗਦਾ ਜਣੋ ਬੋਰੀ ਪਈ ਆ ਬਸ, ਐਂ ਭੁਲੇਖਾ ਲੱਗਦਾ। ਚੱਲ ਕੋਈ ਨਾ, ਉਰੇ ਨਾਲੇ ਕਿਹੜਾ ਹੋਰ ਕੋਈ ਆਉਂਦਾ, ਤੂੰ ਹੀ ਖਾਣਾ। ਨਾਲੇ ਤੇਰੇ ਤੋਂ ਬਿਨਾਂ ਤਾਂ ਪਤਾ ਨਹੀਂ ਕਿਸੇ ਨੂੰ, ਤੈਨੂੰ ਇਹ ਪਤਾ ਹੈ। ਦੇਖ ਲਾ, ਤੇਰੇ ਤੋਂ ਬਿਨਾਂ ਉਰੇ ਕੌਣ ਖਾ ਲੂ, ਹਨਾ? ਲਾ ਨਾ ਲਈਏ ਭੋਰਾ। ਚੱਲ ਹੁਣੀ ਲਾ ਕੇ ਗਏ ਤੇ ਹਲੇ ਮਾੜਾ ਜਿਹਾ ਢੂਈ ਸਿੱਧੀ ਕਰ ਲਾ, ਫੇਰ ਖਾਵਾਂਗੇ। ਐਂ ਤਾਂ ਇਹਨੂੰ ਜਿੰਨੀ ਮਰਜ਼ੀ ਖਾ ਲਾ, ਓਨੀ ਜ਼ਿਆਦਾ ਵਧ ਜਾਂਦੀ ਹੈ ਫਿਰ ਇਹ। ਕੀੜੀਆਂ ਦੇ ਰਾਹ ਚ ਆਟਾ ਖੰਡਿਆ ਰੱਖਿਆ ਕੰਜਰ ਨੇ, ਇਹਨੂੰ ਕਹਾਂ ਪਾ ਦੂਗਾ। ਓ ਮੁੰਡਿਓ, ਓਏ ਆਖੋ, ਓ ਮੁੰਡਿਆ, ਇਹਨੂੰ ਪਾ ਦੇ ਹੁਣ ਕਣਕ ਨੂੰ ਢੋਲ ਚ, ਕੀ ਬਕਸਾਵੇਂਗਾ ਹੁਣ?
ਹਾਂ ਬਾਪੂ। ਬਸ ਅੱਜ ਭਰ ਦਿੰਨੇ ਆ।
ਹੋਰ ਸੁੱਕ ਗਈ ਬਥੇਰਾ, ਹੁਣ ਭਰ ਦੇ ਇਹਨੂੰ।
ਬਸ ਆ ਸਾਫ ਜੀ ਕਰ।
ਹਾਂ, ਨਾਲੇ ਹੁਣ ਨਿਖੜਦੀ ਐ, ਚ ਰਲਦਾ ਤਾਂ ਹੈ ਨਹੀਂ ਦਾਣਾ ਕੋਈ। ਭਰ ਦੇ ਕਰਾਂ ਲਾਉਣ ਕੇ।
ਬਾਪੂ ਤਾਂ ਵਗ ਗਿਆ।
ਮੈਂ ਤਾਂ ਕੱਲ੍ਹ ਜਿਹੜੀ ਦਵਾਈ ਦਿੱਤੀ ਸੀ ਨਾ, ਇੰਨੀ ਆਰਾਮਦਾਰੀ, ਮੈਂ ਤਾਂ ਭੋਰਾ ਵੀ ਦਰਦ ਨਹੀਂ ਹੋਇਆ, ਕੁਛ ਹੁੰਦਾ ਵੀ ਨਾ। ਮੇਰੀ ਧੀ ਬਣ ਕੇ ਇੱਕ ਚਮਚਾ ਮੈਨੂੰ ਹੋਰ ਲਿਆ ਕੇ ਦੇ।
ਬੇਬੇ, ਰਹਿਣ ਦੇ, ਐਵੇਂ ਹੀ ਬਾਪੂ ਨੂੰ ਪਤਾ ਲੱਗ ਗਿਆ, ਮੁੜ ਕੇ ਜਲੂਸ ਕੱਢ ਦੂਗਾ ਤੈਨੂੰ, ਨਾਲੇ ਪਤਾ ਉਹਦੇ ਸੁਭਾਅ ਦਾ ਕਿਹੋ ਜਿਹਾ ਉਹ।
ਕੁਛ ਨਹੀਂ ਹੁੰਦਾ, ਇੰਨੀ ਕੁ ਨਾਲ ਕੀ ਪਤਾ ਲੱਗੂਗਾ?
ਤੇਰੇ ਫਰਕ ਪੈ ਗਿਆ ਗੋਡੇ ਨੂੰ?
ਦੁੱਗਣਾ ਫਰਕ, ਮੈਂ ਤਾਂ ਗੋਡੇ ਐਂ ਚੱਲਦੇ ਨੇ, ਮੈਂ ਤਾਂ ਐਂ ਚੱਲਦੀ ਆ, ਤੂੰ ਦੇਖ ਤਾਂ ਸਹੀ, ਉਰੀ ਵਾਂਗੂ ਉੱਧੜਦੀ ਫਿਰਦੀ ਆ ਕੱਲ੍ਹ ਦੀ।
ਉਹ ਬੈਠਾ।
ਪਤਾ ਨਾ ਲੱਗਣ ਦੇ, ਚੋਰੀ ਚੱਕ ਲੈ ਡੱਬਾ ਉਰੀ।
ਚੱਲ ਆਪਾਂ ਦੋਨੇ ਹੀ ਖਾ ਆਵਾਂਗੇ, ਇੱਕ ਇੱਕ ਚਮਚਾ ਮੈਂ ਵੀ ਲਾ ਆਉਂਗੀ ਨਾਲ। ਨਜ਼ਾਰਾ ਬੜਾ ਆਉਂਦਾ ਬੇਬੇ, ਸਹੁੰ ਲੱਗੇ ਦਵਾਈ ਖਾ ਕੇ ਤਾਂ।
ਹੋ ਬਗੇਲੇ।
ਹਾਂ ਬਾਬੇ।
ਘੋਲਤਾ ਗੋਹਾ ਓਏ?
ਹਾਂ, ਘੋਲਤਾ ਬਾਬੇ ਗੋਹਾ ਤਾਂ।
ਉਹ ਬਹਿ ਜਾ ਮਾੜਾ ਜਿਹਾ ਓਏ। ਲੈ ਚੱਲ ਚੱਲੀਏ ਖੇਤ ਨੂੰ।
ਖੇਤ?
ਹਾਂ।
ਤੂੰ ਬਾਬੇ ਵਗ ਜਾ, ਮੈਂ ਮਾੜਾ ਘਰੇ ਜਾ ਕੇ ਆਉਣਾ।
ਓ ਬਘੇਲਿਆ।
ਹਾਂ।
ਯਾਰ, ਮੈਨੂੰ ਸ਼ੱਕ ਜਿਹੀ ਪੈਂਦੀ ਆ ਕੁਛ।
ਕੀ ਗੱਲ ਹੋ ਗਈ?
ਸ਼ੱਕ ਜਿਹੀ ਐਂ ਪੈਂਦੀ ਆ ਮੈਨੂੰ ਵੀ ਦਾਲ 'ਚ ਕੋਈ ਕਾਲਾ ਲੱਗਦਾ।
ਮੈਨੂੰ ਬਾਬੇ ਗੱਲ ਦੱਸ, ਗੱਲ ਕੀ ਹੋ ਗਈ?
ਗੱਲ ਤਾਂ ਤੈਨੂੰ ਮੈਂ ਦੱਸਦਾ।
ਹਾਂ।
ਜਿਹੜੇ ਡੱਬੇ 'ਚ ਮੈਂ ਮਾਲ ਰੱਖਦਾ ਆਪਦਾ, ਉਹ ਡੱਬੇ ਦਾ ਥੱਲਾ ਆ ਦਿਖਣ ਲੱਗ ਜਾਂਦਾ ਤੀਜੇ ਚੌਥੇ ਦਿਨ ਮੇਰਾ।
ਹਾਂ।
ਭਰਦਾ ਮੈਂ, ਫੇਰ ਦਿਖਣ ਲੱਗ ਜਾਂਦਾ ਡੱਬਾ ਆ ਉਹਦਾ ਥੱਲਾ।
ਬਾਬੇ, ਇੱਕ ਗੱਲ ਕਹਾਂ ਤੈਨੂੰ?
ਹਾਂ।
ਦੇਖ, ਗੁੱਸਾ ਤਾਂ ਕਰੀਂ ਨਾ।
ਹਾਂ, ਹਾਂ।
ਮੈਨੂੰ ਐਂ ਲੱਗਦਾ।
ਹਾਂ।
ਬਾਈ, ਤੇਰਾ ਪੋਤਾ ਮਾਲ ਚੱਕਣ ਲੱਗ ਗਿਆ।
ਨਾ ਨਾ, ਰਾਮ ਰਾਮ, ਬੌਲਿਆ ਪਹਿਲਾਂ ਉੱਥੇ ਹੀ ਰਹਿੰਦੀ ਮਾਲ ਲੈਣਾ ਦੇਣਾ ਕਿਤੇ, ਉਹਨੇ ਤਾਂ ਊਈਂ ਨਹੀਂ ਛੇੜਿਆ ਮਾਲ, ਨਾਲੇ ਇਹੋ ਜਿਹਾ ਕਿੱਥੇ ਆ ਉਹ।
ਬਾਬੇ ਓਏ, ਤੈਨੂੰ ਪਤਾ ਨਹੀਂ ਹੈਗਾ, ਅੱਜ ਕੱਲ੍ਹ ਇਹ ਨਵੀਂ ਪਨੀਰੀ ਨਾ ਚੋਰੀ ਛਪੋਰੀ ਖਾਂਦੀ ਆ, ਨਾਲੇ ਤਾਂ ਦੂਜਾ ਵੀ ਲਾਉਂਦੇ, ਸਾਰਾ ਸਮਾਨ ਖਾਂਦੇ ਨੇ ਅੱਜ ਕੱਲ੍ਹ ਤਾਂ।
ਉਹ ਨਹੀਂ ਕੰਜਰਾ,
ਕਦੇ ਬਾਹਾਂ ਬੂਹਾਂ ਚੈੱਕ ਕਰ ਲਈਂ ਉਹਦੀਆਂ, ਕਿਤੇ ਨਿਸ਼ਾਨ ਹੋਣ।
ਇਹ ਚੀਜ਼ ਦੀ ਚੋਰੀ ਨਹੀਂ ਰਹਿੰਦੀ, ਇਹ ਤਾਂ ਉਘੜ ਕੇ ਮੂਹਰੇ ਆ ਜਾਂਦਾ ਹੁੰਦਾ, ਨਸ਼ਾ ਪੱਤਾ ਨਹੀਂ।
ਤੈਨੂੰ ਇਹ ਵੀ ਮੈਂ ਗੱਲ ਕਹਿਤੀ।
ਮੈਂ ਤਾਂ ਐਂ ਕਹਿਣਾ ਕਿਤੇ ਊਈਂ ਤਾਂ ਨਹੀਂ ਘੱਟ ਦੇਤਾ ਉਹਨੇ ਕੰਜਰ ਨੇ।
ਹੈ, ਦੇਖ ਯਾਰ, ਮੈਂ ਤੋਲ ਕੇ ਲਿਆਇਆ।
ਅੱਛਾ ਜੀ।
ਹੋਰ ਹੁਣ ਇਹ ਕੀ ਉੱਡੂ, ਇਹ ਕੀ ਪੈਟਰੋਲ ਆ ਵਿੱਚ ਉੱਡਣ ਲੱਗ ਗਿਆ?
ਗਿਆ ਕਿੱਧਰ ਆ ਫਿਰ?
ਬਸ ਤੈਨੂੰ ਕਹਿਤੀ ਗੱਲ, ਜਿਹੜੀ ਗੱਲ ਆ ਉਹ ਤਾਂ ਗੱਲ ਹੈਗੀ ਆ।
ਅੱਗੇ ਆਪਣਾ
ਤੇਰਾ ਬਾਈ, ਰਾਇਆ ਮੇਰੀ ਗੱਲ, ਬਾਬਾ ਮੇਰੀ ਗੱਲ ਸੁਣੇਗਾ ਨਾ?
ਹਾਂ।
ਤੇਰਾ ਪੋਤਾ ਲਾਉਂਦਾ ਵਿੱਚੋਂ ਮਾਲ। ਗੱਲ ਬਸ ਇੱਥੇ ਗੱਲ ਮੈਂ ਤੈਨੂੰ ਕਹਿਤੀ ਬਸ।
ਅੱਗੇ ਮਹੀਨਾ ਪੂਰਾ ਚੱਲ ਜਾਂਦੇ, ਹੁਣ ਤਾਂ ਪਤੰਦਰਾ 20 ਦਿਨ ਵੀ ਨਹੀਂ ਚੱਲਦਾ ਹੈਗਾ ਮਾਲ। ਚੱਲ ਚੱਲੀਏ ਖੇਤ ਨੂੰ, ਚੱਲ ਆਪਾਂ ਫਿਰ ਗੌਰ ਕਰਾਂਗੇ, ਚੱਲ ਕੋਈ ਨਾ।
ਗੌਰ ਤਾਂ ਹੋਈ ਓ ਪਈ ਆ।
ਚੱਲ।
ਕਾਲਾ ਤੂੰ ਦੇਖ ਲਈਂ।
ਹੈਂ?
ਜਿੱਦੇ ਨਿਕਲੂ ਤੇਰੇ ਪੋਤੇ ਚ ਨਿਕਲੂ ਮਾਲ।
ਦੇਖਾਂਗੇ, ਚੱਲ ਭਲਾ ਫਿਰ ਗੌਰ ਕਰਨੀ ਪਊਗੀ ਇਹ।
ਮੈਨੂੰ ਖਾਣ ਦੇ ਪਹਿਲਾਂ।
ਮੈਨੂੰ ਤਾਂ ਨਾ ਹੁਣ ਅੱਗੇ ਨਾਲੋਂ ਮਿੱਠੀ ਲੱਗਣ ਲੱਗ ਗਈ, ਪਹਿਲਾਂ ਤਾਂ ਬਾਹਲੀ ਕੌੜੀ ਲੱਗਦੀ।
ਹੈਂ, ਆ ਕੀ ਕਰੀ ਜਾਂਦੀਆਂ ਨੇ ਉਰੇ ਬੈਠੀਆਂ? ਲੈ ਦੇਖਾਂ ਤਾਂ ਸਹੀ।
ਡੱਬਾ।
ਬੀਬੀਏ। ਆ ਕੀ ਖਾਈ ਜਾਂਦੇ ਹੋ ਤੁਸੀਂ?
ਕੁਛ ਨਹੀਂ, ਇਹ ਤਾਂ ਨਾ ਆਹ ਗੋਡੇ ਦੁਖਦੇ ਦੀ ਦਵਾਈ ਆ।
ਇਹ ਦਵਾਈ ਸੋਨੇ ਕਿੱਥੋਂ ਲਿਆਂਦੀ?
ਅਸੀਂ ਕਿੱਥੋਂ ਲਿਆਉਣੀ ਆ? ਮੈਨੂੰ ਤਾਂ ਪਤਾ ਲੱਗ ਗਿਆ, ਉਹਦੇ ਬਾਪੂ ਕਹਿੰਦਾ ਨਹੀਂ ਸੀ ਦੇਸੀ ਦਵਾਈ ਖਾਣਾ, ਬਸ ਬਾਪੂ ਦੀ ਚੋਰੀ ਕਰੀ ਆ, ਡੱਬਾ ਭਰੀ ਬੈਠਾ ਅੰਦਰ।
ਬੇ ਪੁੱਤ ਬਣ ਕੇ ਨਾ ਬਾਪੂ ਨੂੰ ਨਾ ਦੱਸੀ, ਸਾਡੇ ਛਿੱਤਰ ਲਾਊਗਾ।
ਹਾਂ,
ਇਹ ਦਵਾਈ ਨਾ ਮੈਨੂੰ ਬਹੁਤ ਫਰਕ ਹੋ ਗਿਆ, ਮੇਰੇ ਤਾਂ ਗੋਡੇ ਜਮੀ ਗਏ, ਕਿਧਰੇ ਦੁਖਣੋਂ ਹਟ ਗਏ।
ਅੱਛਾ, ਲੈ ਦੇਖਾਂ ਭਲਾ ਕਿਹੜੀ ਹੈ ਇਹ ਦਵਾਈ।
ਅੰਦਰ ਰੱਖੇ ਹੁੰਦੇ ਆ ਮੁੜ ਕੇ ਬਾਪੂ।
ਔਖਾ
ਤੂੰ ਦੇਖੀ ਖਾ ਕੇ।
ਦੇਸੀ ਦਵਾਈ ਹੈ ਤੇ ਕੋਈ ਸਾਈਡ ਇਫੈਕਟ ਨਹੀਂ।
ਤੁਹਾਡੀ ਭੈਣ ਦੀ ਤੁਹਾਡੀ ਦੀ, ਇਹਦਾ ਤੁਸੀਂ ਭੁੱਕੀ ਖਾਈ ਜਾਂਦੇ ਹੋ।
ਕੀ ਹੋ ਗਿਆ?
ਭੁੱਕੀ?
ਹਾਂ, ਕਿੰਨੇ ਕੁ ਦਿਨਾਂ ਦੇ ਖਾ ਰਹੇ ਹੋ?
ਕੁੱਕੀ
ਇਹ ਭੁੱਕੀ ਕਿੱਥੋਂ ਆ ਗਈ ਪੁੱਤ?
ਲੈ ਫਿਰ ਬਾਪੂ ਖਾਂਦਾ ਹੋਣਾ।
ਬੇਬੇ ਨੂੰ ਤਾਂ ਹਲੇ
ਨਾ ਬੇ ਪੁੱਤ,
ਮੈਂ ਵੀ ਤਾਂ ਹੀ ਕਹਾਂ ਵੀ ਬਾਪੂ ਇੰਨਾ ਕੰਮ ਕਿਵੇਂ ਕਰਦਾ ਆ, ਖਾਂਦਾ ਪਤੰਦਰ।
ਸਾਨੂੰ ਨਹੀਂ ਪਤਾ।
ਮੇਰੀ ਗੱਲ ਸੁਣ ਲੈ ਪੁੱਤ, ਜਿਹੜੀ ਦੇਸੀ ਦਵਾਈ ਹੈ ਨਾ, ਮੇਰਾ ਵੀ ਪਿਓ ਖਾਂਦਾ ਸੀ, ਉਹ ਭੁੱਕੀ ਵਾਂਗੂ ਹੁੰਦੀ ਹੈ।
ਉਹ ਬੀਬੀ ਇਹਦਾ ਭੁੱਕੀ ਆ, ਮੈਨੂੰ ਪਤਾ। ਕੈ ਕੁ ਦਿਨਾਂ ਤੋਂ ਖਾਂਦੇ ਹੋ ਤੁਸੀਂ?
ਪੁੱਤ ਮੈਨੂੰ ਤਾਂ ਹੋ ਗਏ 15 ਦਿਨ।
ਹਾਏ ਓ ਰੱਬਾ, ਤੁਸੀਂ ਤਾਂ ਹੁਣ ਨਸ਼ੇ ਤੇ ਲੱਗ ਗਈਆਂ।
ਮੈਨੂੰ ਉਸ ਤੋਂ ਵੀ ਜ਼ਿਆਦਾ ਹੋ ਗਿਆ। ਅਸੀਂ ਕੀ ਕਰੀਏ, ਸਾਨੂੰ ਤਾਂ ਐਸੀ ਦਵਾਈ ਹੈ, ਮੈਨੂੰ ਤਾਂ ਐਨ ਇੰਨਾ ਨਜ਼ਾਰਾ ਆਉਂਦਾ ਸੀ, ਭੱਜ ਭੱਜ ਕੰਮ ਨਿਬੇੜਦੀ ਸੀ ਮੈਂ।
ਹੋਰ
ਆ ਬੇਬੇ ਦੇ ਗੋਡੇ ਵੀ ਦੁਖਣੋਂ ਹਟ ਗਏ।
ਬੇ ਪੁੱਤ ਮੇਰੇ ਤਾਂ ਨਾ ਗੋਡੇ ਆਏ, ਮੈਂ ਤਾਂ ਊਰੀ ਵਾਂਗੂ ਉੱਧਰਦੀ ਫਿਰਦੀ ਆ ਸਾਰੇ, ਕਿਧਰ ਹੀ ਗਿਆ ਦਰਦ ਦੁਰਦ।
ਤਾਂ ਹੀ ਓਏ ਤਾਂ ਹੀ ਜਾਂਦਾ, ਭੁੱਕੀ ਖਾਂਦੀਆਂ ਨੀ ਤੁਸੀਂ, ਕੰਮ ਕਰਦੀਆਂ ਫਰੀ।
ਹਾਏ ਮੈਂ ਮਰ ਜਾ ਪੁੱਤ, ਬਾਪੂ ਨੂੰ ਨਾ ਦੱਸਦੀ, ਉਹ ਤਾਂ ਸਾਡੇ ਛਿੱਤਰ ਲਾ ਕੇ ਘਰੋਂ ਕੱਢ ਦੂਗਾ।
ਬੇਬੇ ਆ
ਉਹ ਤੁਸੀਂ ਤਾਂ ਹੁਣ ਨਸ਼ੇ ਤੇ ਲੱਗ ਗਈਆਂ, ਬੈਲਪਣੇ ਤੇ। ਹੁਣ ਆ ਕਿੱਥੋਂ ਖਾਇਆ
ਹਾਏ ਮੈਂ ਮਰ ਜਾ।
ਹੁਣ ਕੀ ਕਰਾਂ ਬੇਬੇ?
ਕਰੋਗੇ?
ਹਾਏ ਪੁੱਤ, ਸਾਨੂੰ ਹੁਣ ਨਸ਼ਾ ਕੌਣ ਦੇਊਗਾ? ਹੱਥ ਬਣਾ ਮੇਰਾ ਪੁੱਤ ਬਣ ਕੇ, ਸਾਨੂੰ ਤਾਂ ਕਿਸੇ ਨਾ ਸੈਂਟਰ ਸੁੰਟਰ ਜੇ ਕਹਿੰਦੇ ਹੁੰਦੇ ਨੇ, ਛਡਾਉਂਦੇ ਨੇ, ਉੱਥੇ ਲੈ ਜਾ ਦੱਸ ਦੇਣਾ।
ਹਾਏ ਦੇਖ ਬੀਬੀ, ਇਹ ਆ ਤਾਂ ਸੋਨੇ ਪੁੱਠਾ ਕੰਮ ਛੇੜ ਲਿਆ, ਨਸ਼ੇ ਤੇ ਲੱਗ ਗਿਆ, ਇਹਦਾ ਮਿਲਦੀ ਵੀ ਨਹੀਂ ਹੈਗੀ ਹੁਣ।
ਪੁੱਤ ਬਣ ਕੇ ਬਾਪੂ ਕੋਲੇ ਗੱਲ ਨਾ ਕਰੀ, ਮੇਰਾ ਦਿਲ ਧੜਕਣ ਲੱਗਾ, ਮੈਂ ਕਿਹਾ ਅੰਦਰ ਪੈ ਜਾ ਜਾ ਕੇ।
ਆ ਬਾਪੂ ਨੂੰ ਵੀ ਹੁਣ ਫੜਨਾ ਪਊਗਾ, ਐ ਤਾਂ ਨਹੀਂ ਕੰਮ ਚੱਲਣਾ। ਸਾਰੇ ਪੈਸੇ ਤਾਂ ਹੁਣ ਭੁੱਕੀ ਰਾਹੀਂ ਲੰਘਾ ਦਿਆ ਕਰੂ। ਚੱਲ।
ਅੰਦਰੇ ਬੰਨ ਕੇ ਬਿਠਾ ਲਿਆ। ਓਏ ਆ ਜਾ ਹੁਣ ਓ ਮੰਨੋ, ਅੰਦਰੇ ਬਹਿ ਗਿਆ ਜਾ ਕੇ। ਓਏ ਤੂੰ ਸੌ ਖਾ ਓਏ ਆ ਦੁਰ ਫਿੱਟੇ ਮੂੰਹ ਤੇਰੇ, ਕਹਿੰਦਾ ਮਰ ਜੂ ਮੈਂ ਤਾਂ।
ਉਹਦਾ ਜਵਾਬ ਦੇ ਗਿਆ ਬਾਈ। ਹਾਂ,
ਲਿਆਂਦੀ ਓਏ ਆ ਤੇਰੇ ਸਦਕੇ ਤੇਰੀ ਲਕੋ ਹੁਣ ਨਹੀਂ ਮੈਂ ਡੇ
ਲਕੋਲਾ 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 ਲਕੋਲਾ। ਨਾਲੇ ਬਾਈ ਬਾਬੇ ਮੇਰੀ ਗੱਲ ਸੁਣ ਲਾ, ਉਹਦਾ ਨਾਂ ਨੌਕਰ ਕਰਦਾ ਸੀ, ਕਹਿੰਦਾ ਵੀ ਅੱਗੇ ਤੋਂ ਉਹਦਾ ਇੰਤਜ਼ਾਮ ਹੋਰ ਕਰ ਲਓ, ਕਹਿੰਦਾ ਇੰਨੀ ਨਹੀਂ ਮੇਰੇ ਤੋਂ ਮੈਂ ਕਰ ਸਕਦਾ।
ਜਾਨ।
ਤੁਸੀਂ ਤਾਂ ਕਹਿੰਦਾ 15 ਦਿਨਾਂ ਬਾਅਦ ਆ ਜਾਨੂੰ ਲੈਣ। ਹੈ ਬਾਬੇ, ਮੈਨੂੰ ਤੂੰ ਐਂ ਦੱਸ, ਮਾਲ ਦੀ ਛੇਤੀ ਲੱਗ ਗਿਆ?
ਸ਼ੱਕ ਜੀ ਤਾਂ ਮੈਨੂੰ ਪਈ ਜਾਂਦੀ ਆ ਵੀ ਮਾਲ ਐਤਕੀ ਛੇਤੀ ਲੱਗ ਗਿਆ ਕੁਛ।
ਹੋਰ ਉਹ ਕਹਿੰਦਾ ਪਹਿਲਾਂ ਤੁਸੀਂ ਮਹੀਨਾ ਸਵਾ ਮਹੀਨਾ ਚਲਾ।
ਮੈਂ ਕਹਿੰਦਾ ਇਹਨੇ ਘੱਟ ਤਾਂ ਨਹੀਂ ਦਿੱਤਾ ਹੈਗਾ ਪਹਿਲਾਂ ਉਦੋਂ।
ਓਏ ਨਾ ਨਾ, ਮੈਂ ਤੋਲ ਕੇ ਲਿਆ ਅੰਦਰ।
ਬਾ ਡਾਰੇ ਬਾ ਤਾਂ ਡਾਰੇ, ਗੱਲਾਂ ਅੰਦਰ ਸੁਣਦੇ ਹੋਣਗੇ ਸਾਰੇ।
ਉਹ ਕੋਈ ਨਹੀਂ, ਓਏ ਆਏ ਨਾ ਗੱਲ ਬਾਬੇ, ਪਤਾ ਕੀ ਆ, ਮੈਂ ਤੋਲ ਕੇ ਲਿਆਇਆ ਮਾਲ ਤੋਂ।
ਹਾਂ ਹਾਂ
ਉਹ ਕਹਿੰਦਾ ਵੀ ਪਹਿਲਾ ਮਾਲ ਥੋੜਾ ਚੱਲ ਗਿਆ ਸੀ ਮਹੀਨਾ ਸਵਾ ਮਹੀਨਾ, ਕਿਉਂ ਉਹਦੇ ਕੋਲੇ ਕਾਤਕ ਲਾਇਆ ਹੋਇਆ, ਜਿਹਨੂੰ ਜੋ ਜਾਂਦਾ ਲਿਖਦਾ ਉੱਤੇ।
ਹਾਂ
ਕਹਿੰਦਾ ਐਤਕੀ ਤੁਹਾਡੇ ਚੱਲੇ ਨੇ 20 ਦਿਨ ਕਹਿੰਦਾ।
ਹੂੰ ਇਹ ਹੱਦ ਹੋ ਗਈ ਹੈ, ਕੀ ਗੱਲ? ਮੈਨੂੰ ਤਾਂ ਲਾ ਤੈਂ ਵਧਾਤਾ ਕੰਮ, ਤੂੰ ਜ਼ਿਆਦੇ ਲੱਗ ਗਿਆ।
ਬਾਬੇ, ਮੈਂ ਕਿੱਥੋਂ ਵਧਾਤਾ ਯਾਰ? ਮੈਂ ਤਾਂ ਤੇਥੋਂ ਪੁੱਛ ਕੇ ਲੈਣਾ ਜਿੰਨਾ।
ਪੁੱਛ ਕੇ ਕਿਉਂ? ਜਦੋਂ ਰੇਹ ਚੱਕਣ ਜਾਨਾ, ਮੈਨੂੰ ਲੱਗਦਾ ਅੰਦਰ ਤੂੰ ਖਾ ਕੇ ਆਉਣਾ।
ਹਾਏ ਦੇਖ ਲਾ ਓਏ, ਹਾਏ ਦੇਖ ਲਾ।
ਤਿੰਨ ਵਾਰੀ ਰੇਹ ਲੈਣ ਗਿਆ ਤੂੰ, ਤਿੰਨੇ ਵਾਰੀ ਮਾਲ ਖਾ ਕੇ ਆਇਆ ਅੰਦਰ ਮੇਰੇ ਤੋਂ।
ਦੇਖ, ਮੇਰੀ ਗੱਲ ਸੁਣ।
ਮੇਰੇ ਬਿਨਾਂ ਪੁੱਛੇ।
ਦੇਖ, ਮੈਂ ਤਾਂ ਗਿੱਲੇ ਗੋਹੇ ਤੇ ਨਹੀਂ ਪੈਰ ਧਰਦਾ, ਨਾ ਮੈਨੂੰ ਇਹੋ ਜਿਹੀ ਆਦਤ ਆ ਚੋਰੀ ਠੱਗੀ ਵਾਲੀ। ਮੈਂ ਤਾਂ ਮੰਗ ਕੇ ਲੈ ਲੂੰ ਤੋਂ। ਆ ਰਹੀ ਗੱਲ ਆ, ਤੈਂ ਐਡੀ ਗੱਲ ਕਹਿਤੀ। ਅੱਜ ਤੋਂ ਬਾਅਦ ਮੈਂ ਤੇਰੇ ਕਮਰੇ 'ਚ ਵੜਦੀ ਨਹੀਂ।
ਉਹ ਨਹੀਂ।
ਹਾਂ, ਬਸ ਹੁਣ।
ਬਘੇਲਿਆ, ਤੂੰ ਤਾਂ ਗੁੱਸਾ ਕਰ ਜਾਣਾ ਯਾਰ।
ਨਾ, ਨਾ, ਗੁੱਸੇ ਵਾਲੀ ਗੱਲ ਨਹੀਂ। ਦੇਖ ਬਈ ਬਾਬਾ, ਗੱਲ ਇਹ ਆ, ਤੈਂ ਜਾਂ ਤਾਂ ਕਾਰਡ ਬਦਲ ਲਿਆ।
ਭਈ
ਡੋਜ਼ ਵੱਧ ਗਈ ਤੇਰੀ, ਕਾਰਡ ਬਦਲ ਲਿਆ ਤੈਂ।
ਨਾ, ਮੇਰਾ ਤਾਂ ਉਹੀ ਦੋ ਟਾਈਮ, ਦੋ ਚਮਚੇ ਤੜਕੇ, ਦੋ ਦੁਪਹਿਰੇ, ਬਸ ਤੀਜਾ ਨਹੀਂ ਆਪਾਂ ਖਾਂਦੇ ਹੈਗੇ। ਨਾ, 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 ਜ਼ਿਆਦੇ ਨਹੀਂ ਆਪਾਂ ਵਧਾਉਂਦੇ ਹੈਗੇ ਬੌਲਿਆ। ਚੱਲ ਦੇਖਾਂਗੇ।
ਕੁਛ ਹੋ ਗਿਆ, ਹਵਾ ਗਿਆ ਫਿਰ ਹੁਣ।
ਮੈਨੂੰ ਵੀ ਸ਼ੱਕ ਜਿਹੀ ਤਾਂ ਮੈਨੂੰ ਵੀ ਪਈ ਆ ਵੀ ਮਾਲ ਐਤਕੀਂ ਛੇਤੀ ਮੁੱਕ ਗਿਆ ਮੇਰਾ।
ਹਾਂ, ਸਹੀ, ਪਤਾ ਕੀ ਆ ਨਾ, ਤੂੰ ਮੈਨੂੰ ਲੱਗਦਾ ਵੱਡਾ ਚਮਚਾ ਲਾ ਲੈਨਾ।
ਚੱਲ ਦੇਖਾਂਗੇ, ਗੌਰ ਕਰਾਂਗੇ। ਚੱਲ ਆ ਚੱਲੀਏ ਆਪਾਂ। ਹਾਂ, ਆਇਆ। ਹਾਂ, ਨਾ ਤੂੰ ਮਾੜਾ ਜਿਹਾ ਦੇਖੀਂ, ਮੇਰੇ ਤੋਂ ਮੰਗ ਕੇ ਲੈ ਲੈ। ਮੇਰੀ ਗੱਲ ਸੁਣ, ਚਾਹੇ ਮੇਰੇ ਕੋਲ ਤਾਂ ਚਾਰ ਵਾਰੀ ਖਾ ਲੈ, ਮੰਗ ਕੇ ਲੈ ਲੈ ਬੰਦੇ ਤੋਂ।
ਯਾਰ ਮੱਖਣਾ, ਗੱਲ ਇੱਕ ਸੋਚਣ ਵਾਲੀ ਆ। ਬਾਪੂ ਵੀ ਖਾਣ ਲੱਗ ਗਿਆ, ਇਹ ਦੋਨੇ ਖਾਣ ਲੱਗ ਗਈਆਂ, ਬੀਬੀ ਯਾਰ ਇਹ ਵੀ। ਤਾਂ ਹੀ ਤਾਂ ਸਾਰਾ ਦਿਨ ਕੰਮ ਕਰਦੀਆਂ ਫਿਰੀ ਜਾਂਦੀਆਂ ਨੇ ਯਾਰ, ਖੁਸ਼-ਖੁਸ਼ ਰਹਿੰਦੀਆਂ ਨੇ। ਮੈਂ ਕਿਉਂ ਪਿੱਛੇ ਰਹਾਂ? ਮੈਂ ਕਹਿੰਦਾ ਮੈਂ ਵੀ ਚੱਕ ਦਿੰਦਾ ਬੰਬੂ, ਆਪਾਂ ਵੀ ਆਪਦਾ ਕੰਮ ਦੀਆਂ ਲਿਆ ਦਿਆ ਕਰਾਂਗੇ ਨੇਰੀਆਂ। ਹਾਂ, ਨਾਲੇ ਗਾਲਾਂ ਨਹੀਂ ਪਿਆ ਕਰਨਗੀਆਂ। ਚੱਲ ਦੇਖੀ ਜਾਊਗੀ। ਕਿੱਥੇ ਅੰਦਰੇ ਪਈ ਹੋਊਗੀ।
ਹਾਏ ਮੈਂ ਮਰ ਜਾਂ ਬੇ ਮੁੰਡਿਆ, ਤੂੰ ਵੀ ਲੱਗ ਗਿਆ ਵੇ ਇਹ ਖਾਣ।
ਆ ਬੇਬੇ, ਕੁਛ ਨਹੀਂ ਹੁੰਦਾ। ਜਾਂ ਮੇਰੇ ਘਰ ਆਲੀ ਖਾਣ ਲੱਗ ਗਈ, ਤੂੰ ਲੱਗ ਗਈ ਖਾਣ, ਬਾਪੂ ਲੱਗ ਗਿਆ ਖਾਣ, ਫਿਰ ਮੈਂ ਵੀ ਲੱਗ ਗਿਆ।
ਬੇ ਸਾਡੀ ਤਾਂ ਜ਼ਿੰਦਗੀ ਹੋ ਗਈ ਬਰਬਾਦ ਪੁੱਤ, ਤੇਰਾ ਸਿਉਣੇ ਵਰਗਾ ਸਰੀਰ ਆ, ਤੂੰ ਤਾਂ ਬਚਾ ਲੈ।
ਉਹ ਬੇਬੇ, ਤੁਸੀਂ ਤਾਂ ਖਾ ਕੇ ਸਾਰਾ ਦਿਨ ਉੱਡ ਜੂ ਉੱਡ ਜੂ ਕਰਦੇ ਫਿਰੀ ਜਾਂਦੇ ਹੋ। ਮੈਂ ਮੁਰਝਾਇਆ ਫਿਰੀ ਜਾਂਦਾ, ਮੈਂ ਤਾਂ ਆਪਦਾ ਕੱਲ ਤੋਂ ਚੱਕਤਾ ਕੰਮ।
ਹਾਏ ਮੈਂ ਮਰ ਜਾਂ ਵੇ, ਕਿਉਂ ਦੇਹ ਨੂੰ ਵੱਟੇ ਲਾ ਲਏ ਪੁੱਤ? ਕਿੰਨਾ ਕੁ ਚਿਰ ਸਰੀਰ ਉੱਡ ਜੂ ਉੱਡ ਜੂ ਕਰਦਾ, ਥੋੜੇ ਚਿਰ ਦੀ ਲਹਿਰ ਹੁੰਦੀ ਐ ਇਹ, ਫੇਰ ਉੱਥੇ ਹੀ ਵਗ ਜਾਂਦਾ ਸਰੀਰ।
ਕੁਛ ਨਹੀਂ ਹੁੰਦਾ ਬੇਬੇ, ਚੱਲ ਹੁਣ ਖਾ ਤਾਂ ਲਈ, ਚਾਹ ਕਰ ਤੂੰ ਕੇਰਾਂ।
ਹਾਏ ਮੈਂ ਮਰ ਜਾਂ, ਜਮੀ ਸਾਡਾ ਤਾਂ ਬੇੜਾ ਬੈਠਣ ਤੇ ਆ ਗਿਆ, ਜਮੀ ਘਰ ਦੀ ਬਰਬਾਦੀ ਆ ਗਈ।
ਚੱਲ ਬੇਬੇ, ਚਾਹ ਬਣਾ ਕੇਰਾਂ ਹੁਣ, ਕਾਹਨੂੰ ਡਰਦੀ ਆ?
ਦੇਖਾਂ ਕੀ ਕਰਦਾ ਇਹ। ਓ ਬਘੇਲੇ, ਬਘੇਲੇ ਓਏ, ਓਏ ਚੱਲ ਚੱਲੀਏ ਖੇਤ ਨੂੰ ਮੇਰਾ ਰਾਹ।
ਹਾਂ ਬਾਬੇ।
ਇੱਥੇ ਹੀ ਫਿਰੀ ਜਾਣਾ ਤੂੰ ਤਾਂ ਮੱਥਾ ਮਾਰਦਾ। ਕੰਮ ਹੀ ਜੁਕਰੀ ਰਹਿੰਦਾ ਖੇਤ ਅੱਧੇ ਵਿਚਾਲੇ ਆਪਣਾ। ਚੱਲ ਚੱਲੀਏ।
ਚੱਲ। ਅੱਜ ਤਾਂ ਬਈ ਤੁਰ ਕੇ ਜਾਣਾ ਪਊ ਨਾਲੇ।
ਕੀ ਗੱਲ ਓਏ?
ਇਹ ਤਾਂ ਫੂਕ ਨਿਕਲੀ ਪਈ ਆ।
ਚੱਲ ਤੁਰ ਕੇ ਵਗ ਚੱਲਿਆ ਕਰ ਕਿਸੇ ਟਾਈਮ ਤਾਂ।
ਚੱਲ ਫਿਰ ਆ ਜਾ।
ਹੋਰ ਹੁਣ ਤੈਨੂੰ ਚਲਾਉਣ ਦਾ ਪਤਾ ਨਹੀਂ ਸਤਾ ਨਹੀਂ ਹੈਗਾ।
ਚੱਲ।
ਲੈ ਬੇਬੇ, ਉੱਠ ਖੜ, ਵਗ ਗਏ ਉਹ ਤਾਂ। ਤੂੰ ਗੋਡਾ ਫੜੀ ਬੈਠੀ, ਮੈਂ ਤੈਨੂੰ ਤੜਕੇ ਦੇਖੀ ਨਹੀਂ।
ਮੈਂ ਤਾਂ ਤੋੜ ਲੱਗੀ।
ਆ ਜਾ, ਆ ਜਾ, ਭੱਜਿਆ ਛੇਤੀ ਕਰ, ਕਿਤੇ ਇੱਥੋਂ ਨਾ ਮੁੜਿਆ ਹੁਣ। ਆ ਜਾ ਛੇਤੀ।
ਲੈ ਮੱਖਣਾ, ਲੰਘ ਗਏ ਓਏ। ਲੈ ਲਾਇਆ ਕਾੜ ਤੂੰ ਵੀ ਫਿਰ। ਚੱਕ ਦੇ ਰੇਸ ਕੇਰਾਂ, ਨਜ਼ਾਰਾ ਬਹੁਤ ਰਹਿੰਦਾ, ਜਮਾਂ ਹੱਡ ਪੈਰ ਨਹੀਂ ਦੁਖਦਾ।
ਲੈ ਦੱਸ, ਮੱਖਣਾ ਤੂੰ ਵੀ ਖਾਣ ਲੱਗ ਗਿਆ? ਤੈਨੂੰ ਕਿਹਨੇ ਕਿਹਾ ਬੇਬੇ?
ਵੀ ਪੁੱਤ, ਮੇਰੀ ਗੱਲ ਸੁਣ ਲਾ, ਆ ਦੇ ਦਿੱਤ ਧਰ ਦੇ ਹੁਣ, ਜਦੋਂ ਬਾਣੀ ਪੈ ਗਈ।
ਲੈ ਫੜ, ਥੋੜੀ ਖਾਇਆ ਕਰ ਤੂੰ।
ਤੂੰ ਕਾਹਤੋਂ ਲੱਗ ਗਿਆ ਖਾਣ?
ਓਏ ਮੈਂ ਤਾਂ ਕੰਮ ਕਾਰ ਜੇ ਕਰਦਾ, ਮੈਂ ਚੱਲ ਖਾ ਲਿਆ ਕਰਾਂਗੇ।
ਹਾਏ ਪੁੱਤ, ਮੇਰੀ ਗੱਲ ਸੁਣ ਲਓ।
ਹਾਂ ਬੇਬੇ।
ਨਜ਼ਾਰਾ ਤਾਂ ਹੈਗਾ ਇਹਦਾ ਬਾਹਲਾ, ਮੈਂ ਵੀ ਭਮੀਰੀ ਵਾਂਗੂ ਫਿਰਦੀ ਆਂ ਸਾਰੇ ਵਿਹੜੇ 'ਚ ਘੁੰਮਦੀ, ਪਰ ਮੈਂ ਇੱਕ ਐਂ ਗੱਲ ਕਰਦੀ ਆਂ, ਜਦੋਂ ਆਪਾਂ ਚਾਰ ਜੀ ਆਂ ਘਰ ਦੇ, ਚਾਰੇ ਖਾਣ ਲੱਗ ਗਏ, ਆਪਣਾ ਟਾਈਮ ਕਿੱਥੋਂ ਨਿਕਲੂ ਪੁੱਤ? ਇੰਨਾ ਖਰਚਾ ਆਪਾਂ ਕਿਵੇਂ ਤੋਰਾਂਗੇ? ਖਰਚਾ ਤਾਂ ਅੱਜ ਕੱਲ ਰੋਟੀ ਦਾ ਵੀ ਨਹੀਂ ਤੁਰਦਾ।
ਉਹ ਬਾਪੂ ਆਪੇ ਲਿਆਇਆ ਕਰੂਗਾ, ਪਹਿਲਾਂ ਵੀ ਲਿਆਉਂਦਾ ਤੇ ਹੁਣ ਵੀ ਲਿਆਊਗਾ। ਹੋਰ ਕੀ ਆ ਬੇਬੇ, ਊਂ ਕਿਉਂ ਡਰੀ ਜਾਂਦੀ ਆ ਤੂੰ?
ਬਾਪੂ ਪਹਿਲਾਂ ਨਾ ਕੱਲਾ ਖਾਂਦਾ ਹੁੰਦਾ ਸੀ, ਆਪਦੇ ਜੋਕਰੀ ਲਿਆ ਆਉਂਦਾ ਸੀ। ਹੁਣ ਇੰਨੇ ਜਾਣੇ ਦੀ ਭਲਾ ਬਾਪੂ ਕਿੱਥੇ ਲਿਆਇਆ ਕਰੂ? ਕਿੱਥੇ ਤਾਂ ਮਹੀਨੇ ਦੀ ਕਿਲੋ ਆਉਂਦੀ ਸੀ, ਹੁਣ 4 ਕਿਲੋ ਆਇਆ ਕਰੂਗੀ।
ਬੇਬੇ, ਮੇਰੀ ਗੱਲ ਸੁਣ, ਉਹਨੂੰ ਕਿਹੜਾ ਹੁਣ ਤੱਕ ਪਤਾ ਲੱਗਿਆ? ਹੁਣ ਤੱਕ ਵੀ ਲਿਆਈ ਜਾਂਦਾ, ਗਾਹਾਂ ਵੀ ਐਂ ਲਿਆਈ ਜਾਊਗਾ।
ਪਰ ਹੁਣ ਤਾਂ ਪਤਾ ਲੱਗੂਗਾ ਪੁੱਤ।
ਹਾਂ ਬਾਬੇ।
ਹਾਂ ਭਾਈ।
ਮੈਂ ਤਾਂ ਤੈਨੂੰ ਐਂ ਕਹਿਣਾ, ਰੇਟ ਤੂੜੀ ਦਾ ਜਮੀ ਨਹੀਂ ਹੈਗਾ ਐਤਕੀ ਯਾਰ।
ਓਏ ਆ ਪਤਾ ਕੀ ਆ, ਪਰਾਲੀਆਂ ਪਰੂਲੀਆਂ ਦੀ ਤੂੜੀ ਲਾਗੇ ਕਰਨ, ਉਹਦੇ ਕਰਕੇ ਰੇਟ ਘਟ ਰਿਹਾ।
ਹਾਂ, ਹੋਰ 200 ਕਿਹੜਾ ਰੇਟ ਹੁੰਦਾ ਨਾਲੇ। ਹੁਣ ਪਤਾ ਅਗਲਾ ਕੀ ਕਹਿੰਦਾ? ਅਗਲਾ ਕਹਿੰਦਾ ਸਭ ਹੀ ਕਰਦੇ ਆ ਤਾਂ ਵਿੱਚ ਅੱਗ ਲਾ ਦਾਂਗੇ।
ਉਹ ਚੱਲ ਕੋਈ ਗੱਲ ਨਹੀਂ, ਗਰੀਬ ਗੁਰਬਿਆਂ ਨੂੰ ਤੂੜੀ ਮਿਲ ਜੂਗੀ, ਨਹੀਂ ਤੇਰੇ ਵਰਗਾ ਮੇਰੇ ਵਰਗਾ ਕਰ ਦਿੰਦਾ ਤੇ ਇਹਨਾਂ ਨੂੰ।
ਹਾਂ ਚੱਲ, ਮੈਨੂੰ ਤਾਂ ਵਾਧੂ ਮਿਲ ਗਈ, ਮੈਂ ਤਾਂ ਹੀ ਸਮਾ ਤੇ ਗਏ ਨੇ 3-4 ਕਿੱਲੇ।
ਯਾਰ ਸਮਾਨ ਜਾ ਘਟੀ ਜਾਂਦਾ, ਗੱਲ ਕੀ ਆ? ਓਏ ਐਂ ਕਰ, ਖੜ ਜਾ, ਮੈਂ ਗੱਲ ਭੁੱਲ ਗਿਆ ਕੰਮ ਮਾੜਾ ਜਿਹਾ, ਮੈਂ ਘਰੇ ਜਾ, ਮੈਂ ਖੜ ਜਾ। ਖੜ, ਮੈਂ ਹੁਣ ਆ ਗਿਆ।
ਗੱਲ ਦੱਸ। ਓ ਯਾਰ, ਤੂੰ ਤਾਂ ਤੁਰ ਪਿਆ ਪੁੱਠਾ, ਦੇਖੀ, ਮੇਰੀ ਗੱਲ ਤਾਂ ਵਿਚਾਲੇ ਰਹਿ ਗਈ ਯਾਰ।
ਪੜਤਾਲ ਕਰਨ ਦੇ ਜਾ ਕੇ ਮੈਨੂੰ ਵੀ ਕਾਹਤੋਂ ਘਟਦਾ।
ਗੱਲ ਤਾਂ ਸੁਣ ਲੈ ਮੇਰੀ।
ਓ ਖੜ ਜਾ।
ਪੁੱਤ, ਮਾੜੀ ਜਿਹੀ ਹੱਥ ਤੇ ਧਰ ਦੇ, ਮੈਨੂੰ ਤੜਕੇ ਦੀ ਬਾਹਲੀ ਤੋੜ ਜਿਹੀ ਲੱਗੀ, ਥੋੜੀ ਜਿਹੀ ਹੋਰ ਦੇ ਦੇ ਮੇਰਾ ਪੁੱਤ ਬਣ ਕੇ। ਇੰਨੀ ਨਾਲ ਨਹੀਂ ਪੁੱਤ ਸਰਨਾ, ਇੰਨੀ ਨਾਲ।
ਹਾਂ, ਤੁਹਾਡੀ ਭੈਣ ਦੇ, ਤੁਸੀਂ ਵੀ ਭੁੱਕੀ ਲਾ ਕੇ ਖਾਣ ਓਏ?
ਬਾਪੂ ਜੀ, ਮੰਮਾ, ਮੰਮਾ, ਬਾਪੂ ਜੀ।
ਮੈਂ ਤੇਰੀ ਕੁਛ ਨਹੀਂ ਸੁਣਨੀ, ਮੈਂ ਆ ਮੁੰਡੇ ਦੇ ਗੋਡੇ ਤੋੜੂੰਗਾ ਮੈਂ।
ਗੱਲ ਤਾਂ ਸੁਣ ਲਓ ਬਾਪੂ ਜੀ।
ਕੁੜੀਏ, ਮੈਂ ਤੇਰੀ ਕੋਈ ਗੱਲ ਨਹੀਂ ਸੁਣਨੀ, ਗੋਡੇ ਤਾਂ ਮੈਂ ਇਹਦੇ ਤੋੜੂੰ ਕੰਜਰ ਦੇ ਹੁਣ।
ਬਾਪੂ ਜੀ, ਇੰਨਾ ਨਾ ਉਹ ਕਰੋ।
ਆ ਇਧਰ ਨਿਕਲ ਬਾਹਰ, ਸਾਲੇ ਹਰਾਮੀ ਨਾ ਹੋਣ ਜੇ।
ਬੇਬੇ।
ਓਏ ਯਾਰ ਬਾਪੂ, ਮੈਂ ਕਾਹਨੂੰ ਲਾਇਆ ਯਾਰ ਖਾਣ, ਤੂੰ ਤਾਂ ਊਈਂ ਧੱਕੇ ਮਾਰੀ ਜਾਂਦਾ।
ਬਾਬੇ ਖੜਤਾ ਜਾ।
ਆ ਸਾਰਾ ਡੱਬਾ ਮੇਰਾ ਖਾਲੀ ਕਰਤਾ ਓਏ ਤੈਂ ਸਾਰਾ ਟੱਬਰ। ਮੈਨੂੰ ਐਂ ਦੱਸ, ਭੁੱਕੀ ਖਾਣ ਲੱਗਦਾ ਤੈਂ?
ਓ ਯਾਰ ਬਾਪੂ, ਮੈਂ ਕਾਹਨੂੰ ਲਾਇਆ, ਤੈਂ ਲਾਇਆ। ਜੇ ਤੂੰ ਖਾਂਦਾ ਤੀ ਤਾਂ ਇਹ ਲੱਗੇ ਸਾਰੇ ਖਾਣ।
ਬਾਪੂ ਜੀ, ਇਹ ਮੁੰਡੇ ਦੀ ਗਲਤੀ ਨਹੀਂ ਹੈਗੀ। ਇਹ ਤੁਹਾਨੂੰ ਮੈਂ ਦੱਸਦੀ ਐ, ਜੇ ਤੁਸੀਂ ਘਰੇ ਲਿਆ ਕੇ ਧਰ ਦੇਤੀ ਨਾ, ਤਾਂ ਖਾਣ ਲੱਗੇ ਐ। ਨਾਲੇ ਬਾਕੀ ਗੱਲ ਦੱਸਦੀ ਐ ਵੀ ਕਿਵੇਂ ਖਾਣ ਲੱਗੇ। ਬਾਪੂ ਜੀ, ਇਹ ਗੱਲ ਐ, ਰਾਣੀ ਭੁਲੇਖੇ ਨਾਲ ਲੱਗ ਗਈ, ਇਹਨੂੰ ਦੇਖ ਕੇ ਮੈਂ ਲੱਗ ਗਈ, ਮੁੰਡਾ ਦੁਖੀ ਹੋ ਕੇ ਲੱਗ ਗਿਆ।
ਅੱਛਾ ਅੱਛਾ, ਆਹ ਗੱਲ ਆ।
ਹੋਰ ਬਾਪੂ।
ਓ ਮੱਖਣਾ, ਸਿਆਣੇ ਨੇ ਸਹੀ ਗੱਲ ਕਹੀ ਆ ਓਏ, ਜੇ ਕਹਿੰਦੇ ਇੱਕ ਸੇਬ ਖਰਾਬ ਆ, ਸਾਰੀ ਪੇਟੀ ਖਰਾਬ ਹੋ ਜਾਂਦੀ ਆ ਸੇਬਾਂ ਦੀ। ਆਹ ਦੇਖ ਲਾ, ਜੇ ਮੈਂ ਖਾਣ ਲੱਗਿਆ ਸੀ ਇਕੱਲਾ, ਤਾਂ ਅੱਜ ਸਾਰਾ ਟੱਬਰ ਖਾਣ ਲੱਗਿਆ। ਤੁਹਾਡੀ ਗਲਤੀ ਨਹੀਂ ਹੈਗੀ ਭਾਈ, ਇਹ ਗਲਤੀ ਮੇਰੀ ਆ।
ਬਾਪੂ ਜੀ, ਸਾਰੇ ਘਰ ਦੀ ਬਰਬਾਦੀ ਹੋ ਗਈ। ਹੁਣ ਮੈਂ ਇਹ ਸੋਚਦੀ ਆਂ ਵੀ ਆਪਣਾ ਸਾਰਿਆਂ ਦਾ ਬਣੂਗਾ ਕੀ?
ਬਣਨਾ ਤਾਂ ਕੀ ਆ ਭਾਈ, ਸਾਰਾ ਟੱਬਰ ਭੁੱਕੀ ਖਾਣ ਲੱਗ ਗਿਆ। ਜ਼ਮੀਨ ਵੀ ਵਿਕੂ, ਘਰ ਵੀ ਵਿਕੂ ਆਪਣਾ, ਜੇ ਆਪਾਂ ਐਂ ਖਾਈ ਗਏ। ਅੱਜ ਤੋਂ ਮੈਂ ਨਹੀਂ ਖਾਂਦਾ। ਆਹ ਚੱਕੇ ਦਾ ਜੂੜ ਵੱਢਤੇ ਆ, ਮੈਂ ਨਹੀਂ ਖਾਂਦਾ ਅੱਜ ਤੋਂ ਮੁੜ ਕੇ।
ਬਾਪੂ ਜੀ, ਹੁਣ ਆਪਾਂ ਨੂੰ ਫਿਰ ਕੋਈ ਹੀਲਾ ਵੀ ਕਰਨਾ ਪਊਗਾ, ਐਂ ਤਾਂ ਆਪਾਂ ਤੋਂ ਛੱਡੀ ਨਹੀਂ ਜਾਣੀ।
ਹੀਲਾ ਤਾਂ ਕੀ ਕਰਨਾ ਭਈ, ਚਲੋ ਕਿਸੇ ਸੈਂਟਰ ਚੱਲਦੇ ਆ ਸਾਰੇ ਜਾਣੇ ਆਪਾਂ, ਉੱਥੇ ਇਲਾਜ ਕਰਾਉਣਾ।
ਹਾਂ, ਮੈਂ ਤਾਂ ਆਪ ਛੱਡੂੰਗਾ ਹੈ ਬਾਬੇ।
ਤੂੰ ਵੀ ਛੱਡ ਦੇ।
ਜਵਾਕ ਲੱਗ ਜਾਣੇ ਕੱਲ੍ਹ ਨੂੰ ਮੇਰੇ ਅੱਗੇ ਫਿਰ।
ਕੰਜਰਾ, ਅੱਜ ਤਾਂ ਤੂੰ ਕੱਲਾ ਖਾਨਾ, ਦਿਹਾੜੀਦਾਰ ਬੰਦਾ, ਕੱਲ੍ਹ ਨੂੰ ਤੇਰਾ ਟੱਬਰ ਖਾਊਗਾ ਸਾਰਾ।
ਉਹ ਤਾਂ ਬਾਈ ਖਾਊਗੀ ਖਾਊਗਾ।
ਚਲੋ ਭਾਈ।
ਚਲੋ ਫਿਰ ਚੱਲੀਏ।
ਹਾਂ।
ਉਹ ਐਂ ਆ, ਇੱਕ ਗੱਲ ਹੈਗੀ ਆ ਬਾਬੇ, ਜੇ ਬੰਦਾ ਚੱਲ ਇੰਨੀ ਮਾੜੀ ਵੀ ਨਹੀਂ ਹੈਗੀ ਇਹ। ਮਾੜੀ ਪਤਾ ਕਿਉਂ ਨਹੀਂ ਹੈਗੀ? ਜੇ ਆਪਣੇ ਵਿਕਣ ਲੱਗ ਜੇ ਆ, ਦੂਜੇ ਨਸ਼ੇ ਦਾ ਖਹਿੜਾ ਛੁੱਟ ਜੂ।
ਚਿੱਟਿਆਂ ਚੁੱਟਿਆਂ ਤੋਂ ਪੈਂਡਾ ਛੁੱਟ ਜੂ ਇਹ ਤਾਂ।
ਓਏ ਚੱਲ ਭਾਈ, ਆਪਾਂ ਆਪਣਾ ਪੈਂਡਾ ਛੁਡਾਈਏ, ਇੱਕ ਦਵਾਈ ਲਈ ਚੱਲ ਕੇ ਕਿਸੇ ਸੈਂਟਰ ਤੋਂ, ਫਿਰ ਦੇਖੀ ਜਾਊਗੀ।
ਠੀਕ ਆ, ਉੱਪਰ ਦਵਾਈ ਬਿਨਾਂ ਸਰ ਵੀ ਜਾਊ ਮੇਰਾ।
ਹਾਂ।
ਆ ਜਾ, ਆ ਜਾ ਤੂੰ।
ਕੰਮ ਕਰਨਾ ਹੁੰਦਾ, ਇਹ ਕਿਹੜਾ ਘਰੇ ਬਿਠਾਉਂਦੇ।
ਸਤਿ ਸ੍ਰੀ ਅਕਾਲ ਭਾਈ ਸਾਰੇ ਵੀਰਾਂ ਨੂੰ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਇਹ ਜਿਹੜੀ ਨਸ਼ੇ ਵਾਲੀ ਵੀਡੀਓ ਦੇਖਿਆ ਤੁਸੀਂ ਨੇ, ਨਸ਼ਾ ਬਹੁਤ ਮਾੜੀ ਚੀਜ਼ ਆ, ਪੁੱਜ ਕੇ ਵੀ ਨਸ਼ਾ ਨਾ ਕਰੋ। ਜੇ ਘਰ ਦੇ ਵਿੱਚ ਇੱਕ ਵੀ ਬੰਦਾ ਨਸ਼ਾ ਕਰਦਾ, ਉਹਨੂੰ ਦੇਖ ਕੇ ਸਾਰਾ ਟੱਬਰ ਲੱਗ ਜਾਂਦਾ ਕਰਨਾ। ਮੈਂ ਖਾਂਦਾ ਤੀ, ਇਹ ਜਵਾਕ ਲੱਗ ਗਏ ਖਾਣ, ਨੂੰਹ ਲੱਗ ਗਈ ਖਾਣ, ਫਿਰ ਵੱਡੀ, ਫਿਰ ਛੋਟੀ, ਫਿਰ ਮੁੰਡਾ ਲੱਗ ਗਿਆ ਖਾਣ, ਨਾਲੇ ਸੀਰੀ ਲਵੇਟਤਾ ਵਿੱਚ।
ਹਾਂ, ਸਾਰੇ ਆ ਗਏ ਜੀ ਵਿੱਚੋਂ।
ਸਾਰੇ ਆ ਗਏ। ਨਸ਼ਾ ਬਹੁਤ ਮਾੜੀ ਚੀਜ਼ ਆ। ਨਸ਼ੇ ਨੂੰ ਤਾਂ ਘਰੇ ਵੜਨ ਨਾ ਦਿਓ, ਜਿਹੜਾ ਮਰਜ਼ੀ ਨਸ਼ਾ ਹੋਵੇ, ਛੋਟਾ ਚਾਹੇ ਵੱਡਾ, ਇਹ ਤਾਂ ਅੱਗ ਲਾਉਣੇ ਸਾਰੇ ਮਾੜੇ ਨੇ ਨਸ਼ੇ ਤਾਂ।
ਹਾਂਜੀ ਹਾਂ, ਤੇ ਦੂਜੀ ਗੱਲ ਭਾਈ ਇਹ ਆ, ਦੇਖੋ ਨਸ਼ੇ ਦਾ ਆਪਾਂ ਠੂਣਾ ਸਰਕਾਰ ਤੇ ਜਾਂ ਮੁਲਾਜ਼ਮਾਂ ਤੇ ਨਾ ਭੰਨਿਆ ਕਰੋ, ਪਿੰਡ ਲੈਵਲ ਤੇ ਇਹਦੀ ਵਿਰੋਧਤਾ ਕਰੋ, ਤਾਂ ਹੀ ਆਪਾਂ ਨਸ਼ੇ ਤੇ ਠੱਲ੍ਹ ਪਾ ਸਕਾਂਗੇ।
ਜੇ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਕਮੈਂਟ ਕਰੋ ਕਿਵੇਂ ਲੱਗੀ ਤੁਹਾਨੂੰ ਵੀਡੀਓ ਇਹ।
ਜੇ ਪਿੰਡ ਚੋਂ ਨਸ਼ਾ ਵੇਚਦਾ ਜਾਂ ਖਾਂਦਾ ਕੋਈ ਫੜ ਲਿਆ ਤਾਂ ਉਹਦੀ ਜ਼ਮਾਨਤ ਨਾ ਕਰਾਓ। ਆਪਾਂ ਪਿੰਡ ਦੀ ਜ਼ਮਾਨਤ ਕਰਾਉਣੀ ਆ, ਪਿੰਡ ਦੀ ਮੇਰੇ ਵਰਗੇ ਮੂਹਰੇ ਹੋਏ, ਚੱਲ ਵੀ ਜ਼ਮਾਨਤ ਲੈ ਕਰਾ ਕੇ। ਜਦੋਂ ਬੈਠਾ ਰਿਹਾ, ਆਪੇ ਦੋ ਉਹਨੂੰ ਦੇਖ ਕੇ ਹੋਰ ਫਸ ਜਾਣਗੇ, ਹੌਲੀ ਹੌਲੀ ਆਪੇ ਘਟਦਾ ਜਾਊਗਾ ਭਾਈ ਇਹ।
ਤੇ ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਵਾਲੀਆਂ ਨੇਰੀਆਂ ਠਾਲ ਦਿਓ।
ਹਾਂਜੀ ਹਾਂ, ਤੇ ਹਾਂਜੀ ਬੋਲੋ ਜੀ, ਤੁਸੀਂ ਕਹਿਣਾ ਚਾਹੁੰਦੇ?
ਲਾਈਕ ਕਮੈਂਟ ਕਰਨਾ ਨਾ ਭੁੱਲਿਓ।
ਹਾਂਜੀ ਹਾਂ, ਚਲੋ।
ਕਮੈਂਟ ਕਰ ਦਿਆ ਕਰੋ, ਜਿਹੇ ਜਿਹੇ ਮਰਜ਼ੀ ਕਰ ਦਿਓ, ਸਾਨੂੰ ਕਮੈਂਟਾਂ ਦੀ ਕੋਈ ਚੱਕਰ ਨਹੀਂ। ਸਾਨੂੰ ਦੱਸ ਦਿਆ ਕਰੋ ਚੰਗੇ ਨੇ ਮਾੜੇ, ਕਰ ਦਿਆ ਕਰੋ ਕਮੈਂਟ ਬਸ, ਕੋਈ ਤੁਹਾਡੀ ਇਹ ਸਾਰਾ ਕੁਛ ਹੈ।
ਚਾਹੇ ਤੁਹਾਨੂੰ ਕੋਈ ਸੀਨ ਅਗਰ ਜੇ ਗਲਤ ਵੀ ਲੱਗਿਆ, ਮਾੜਾ ਵੀ ਲੱਗਿਆ, ਉਹਦੇ ਬਾਰੇ ਤੁਸੀਂ ਆਪਣੇ ਆਪਣੇ ਮਤਲਬ ਵਿਚਾਰ ਸਾਨੂੰ ਦੇ ਸਕਦੇ ਹੋ, ਅਸੀਂ ਉਸ ਹਿਸਾਬ ਨਾਲ ਅੱਗੇ ਤੋਂ ਸੁਧਾਰ ਜ਼ਰੂਰ ਲਿਆਵਾਂਗੇ।
ਹਾਂਜੀ।
ਚਲੋ ਠੀਕ ਆ ਜੀ।
ਧੰਨਵਾਦ, ਜਿਉਂਦੇ ਵਸਦੇ ਰਹੋ ਭਾਈ।
ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ।
ਸਤਿ ਸ੍ਰੀ